ਆਪਾਂ ਆ ਗਏ ਆਪਣੀ ਹਰਹਰ ਵਾਲੀ ਮਸ਼ੀਨ ਕੋਲ। ਜਿਹੜੀ ਤੁਸੀਂ ਇਹ ਮਸ਼ੀਨ ਦੇਖ ਰਹੇ ਹੋ, ਇਹ ਹਰਹਰ ਦੀ ਵਾਢੀ ਕਰ ਰਹੀ ਆ। ਪਹਿਲਾਂ ਇਹ ਮਸ਼ੀਨ ਨਾਲ ਆਪਣੇ ਜਵਾਰ ਦੀ ਵਾਢੀ ਕੀਤੀ ਆ। ਜਦੋਂ ਜਵਾਰ ਦਾ ਕੰਮ ਘਟ ਗਿਆ ਤਾਂ ਆਪਾਂ ਇਹ ਮਸ਼ੀਨ ਦਾ ਥ੍ਰੈਸ਼ਰ ਬਾਸਕਟ ਬਦਲ ਕੇ ਇਹ ਮਸ਼ੀਨ ਨੂੰ ਹਰਹਰ ਦੇ ਵਿੱਚ ਸੈੱਟ ਕਰਤਾ। ਉਰੇ ਜੇ ਆਪਾਂ ਹਰਹਰ ਦੀ ਗੱਲ ਕਰੀਏ ਤਾਂ ਉਰੇ ਹਰਹਰ ਦਾ ਇਕੱਠਾ ਕੰਮ ਨਹੀਂ। ਉਰੇ ਜਿਵੇਂ ਇੱਕ ਬੰਦੇ ਦਾ 20 ਕਿੱਲੇ ਨੇ, ਫਿਰ ਪਿੰਡ ਦੇ ਦੂਜੇ ਪਾਸੇ ਦੂਜੇ ਬੰਦੇ ਦੇ 50 ਕਿੱਲੇ ਨੇ, ਜਾਂ 100-100 ਕਿੱਲੇ ਦਾ ਇੱਕੇ ਪਲਾਟ ਆ। ਤੇ ਜੇ ਆਪਾਂ ਕਹੀਏ ਵੀ ਇੱਕ ਸਾਈਡ ਤੇ ਸਾਰਾ ਕੰਮ ਆ, ਤਾਂ ਇੱਕ ਸਾਈਡ ਤੇ ਕੰਮ ਨਹੀਂ, ਜਿੱਥੇ ਵੀ ਕੰਮ ਹੈਗਾ ਉਰੇ 100 ਕਿੱਲਿਆਂ ਦਾ ਜਾਂ 50 ਕਿੱਲਿਆਂ ਦਾ ਇੱਕ ਬੰਦੇ ਦਾ ਪਲਾਟ ਨੇ, ਤੇ ਆਪਾਂ ਉਹ ਵੱਢਦੇ ਹੁੰਦੇ ਆ। ਬਾਕੀ ਅੱਜ ਮਸ਼ੀਨ ਨੇ ਜਿਹੜੀ ਤੁਸੀਂ ਆਹ ਹਰਹਰ ਦੇਖ ਰਹੇ ਹੋ, ਇਹਦੀ ਵਾਢੀ ਕਰਨੀ ਆ, ਤੇ ਨਾਲ ਹੁੰਦੇ ਇੱਧਰ ਹਰਹਰ ਖੜ੍ਹੀ ਆ, ਉਹ ਵੀ ਇਸੇ ਬੰਦੇ ਦੀ ਆ। ਜਿਹੜਾ ਤੁਸੀਂ ਆਹ ਚੌਲੇ ਫਲੀਆਂ ਦੇ ਕੁੱਪੇ ਦੇਖ ਰਹੇ ਹੋ ਕੱਢੇ ਹੋਏ, ਇਹ ਵੀ ਆਪਾਂ ਮਸ਼ੀਨ ਨਾਲ ਕੱਢ ਕੇ ਗਏ ਸੀ। ਇਸੇ ਬੰਦੇ ਦੇ ਪਹਿਲਾਂ ਆਪਣੇ ਚੌਲੇ ਫਲੀਆਂ ਦੇ ਕੁੱਪੇ ਕੱਢੇ, ਫਿਰ ਇਹ ਜਵਾਰ ਦੀ ਵਾਢੀ ਕੀਤੀ ਤੇ ਉਹ ਤੋਂ ਬਾਅਦ ਅੱਜ ਹਰਹਰ ਦੀ ਵਾਢੀ ਕਰਨ ਆਇਆ। ਇਹ ਮਸ਼ੀਨ ਨੂੰ 2-3 ਦਿਨ ਹੋ ਗਏ ਹਰਹਰ ਦੀ ਵਾਢੀ ਕਰਦੀ ਨੂੰ, ਤੇ 5-7 ਦਿਨਾਂ ਦਾ ਕੰਮ ਇਹਦੇ ਕੋਲ ਹੋਰ ਆ। ਬਾਕੀ ਇਸੇ ਬੰਦੇ ਦੇ ਜਿਵੇਂ ਤੁਸੀਂ ਆਹ ਦੇਖ ਸਕਦੇ ਹੋ ਛੋਲੇ ਲਾਏ ਹੋਏ ਨੇ। ਇਹ ਤੋਂ ਬਾਅਦ ਇਸੇ ਮਸ਼ੀਨ ਦਾ ਆਪਾਂ ਥ੍ਰੈਸ਼ਰ ਬਾਸਕਟ ਬਦਲ ਕੇ ਇਹਨੂੰ ਛੋਲਿਆਂ ਦੇ ਕੁੱਪਿਆਂ ਤੇ ਲਾ ਦਾਂਗੇ। ਬਾਕੀ ਇੱਥੇ ਐ ਟੁੱਟਵੀਆਂ ਫਸਲਾਂ ਨੇ। ਕੀ ਹਾਲ ਆ ਮੁੰਡਿਓ? ਵਧੀਆ। ਕਿਵੇਂ ਗੁਰਕੂ? ਵਧੀਆ ਚੱਲੀ ਜਾਂਦੀ ਆ? ਬਸ ਠੀਕ ਆ। ਆਪਾਂ ਰਾਤ ਨੂੰ ਜਿੱਥੇ ਇਹ ਖੇਤ ਵੱਢ ਲੈਂਦੇ ਨੇ, ਉੱਥੇ ਹੀ ਖੜਵਾ ਦਿੰਦੇ ਹੁੰਦੇ ਆ ਮਸ਼ੀਨ। ਰੂਮ 'ਚ ਲਿਜਾਣ ਵਾਲਾ ਕੰਮ ਆ ਜਿਹੜਾ, ਉਹ ਇਹ ਮਸ਼ੀਨ ਦਾ ਆਪਣੇ ਘੱਟ ਏ ਕਰ ਰੱਖਿਆ। ਜਿਹੜੇ ਖੇਤ ਦੀ ਵਾਢੀ ਕਰਨੀ ਹੁੰਦੀ ਆ, ਆਪਾਂ ਇਹ ਮਸ਼ੀਨ ਨੂੰ ਲਿਜਾ ਕੇ ਉਹ ਖੇਤ ਕੋਲ ਰੋਕ ਦਿੰਦੇ ਆ। ਸਵੇਰੇ ਫਿਰ ਉਸੇ ਖੇਤ ਦੇ ਵਿੱਚ ਆਪਾਂ ਮਸ਼ੀਨ ਸਟਾਰਟ ਕਰ ਦਿੰਦੇ ਆ। ਬਾਕੀ ਚਾਹ ਮੈਨੂੰ ਐਂ ਲੱਗਦਾ ਜਿਵੇਂ ਹੁਣੇ ਪੀਤੀ ਹੁੰਦੀ ਆ ਬੰਦਿਆਂ ਨੇ। ਦੁੱਧ ਫਟ ਗਿਆ ਸੀ। ਗਰਮੀ ਜ਼ਿਆਦੇ ਆ। ਜਾਂ ਤਾਂ ਸਵੇਰੇ ਦੁੱਧ ਦਾ ਪੈਕਟ ਸੁਨੇਹਾ ਮੰਗਵਾ ਲਿਆ ਕਰੋ ਤੇ ਜਾਂ ਫਿਰ ਰਾਤ ਨੂੰ ਛਾਤਰੀ ਦੇ ਉੱਪਰ ਰੱਖਿਆ ਕਰੋ। ਗਰਮੀ ਆ ਜਿਹੜੀ ਉਹ ਖਾਸੀ, ਜਿਹਦੇ ਕਰਕੇ ਦੁੱਧ ਖਰਾਬ ਹੋ ਜਾਂਦਾ। ਬਾਕੀ ਖੇਤ ਵਾਲੇ ਬੰਦੇ ਨੂੰ ਕੀਤਾ ਫੋਨ? ਕੀ ਕਹਿੰਦਾ ਹੁਣ? ਅੱਜ ਮੈਨੂੰ ਲੱਗਦਾ ਸਾਰੀ ਦਿਹਾੜੀ ਦਾ ਕੰਮ ਇਸੇ ਬੰਦੇ ਤੇ ਆ।
ਦੋ ਤਿੰਨ ਦਿਨਾਂ ਦਾ ਕੰਮ ਸਾਰੇ ਇਸੇ ਦੇ ਹੀ ਆ।
ਅੱਛਾ ਅੱਛਾ, ਇਸੇ 2-3 ਦਿਨ ਚੱਲੂ। ਆਪਾਂ ਉਰੇ ਆਪਣੀ 41 ਇੰਚੀ ਮਸ਼ੀਨ ਦੀ ਗੱਲ ਕਰੀਏ ਤਾਂ ਸ਼ਾਮ ਤੱਕ 15 ਕੁ ਕਿੱਲੇ ਵੱਢਦੀ ਆ। ਤੇ ਉਹਦਾ ਕਾਰਨ ਇਹ ਆ ਵੀ ਇੱਕ ਤਾਂ ਹਰ ਹਰ ਆ ਜਿਹੜੀ ਉਹ ਵੱਡੀ ਆ, ਬਾਕੀ ਇਹਦੇ ਵਿੱਚ ਜਿਹੜੇ ਜੰਗਲੀ ਜਾਨਵਰ ਹੁੰਦੇ ਨੇ ਉਹਨਾਂ ਦੇ ਟੋਏ ਬਾਹਲੇ ਪੱਟੇ ਹੋਏ ਨੇ। ਤੇ ਮਸ਼ੀਨ ਜੇ ਆਪਾਂ ਮਾੜੀ ਮੋਟੀ ਖਿੱਚ ਕੇ ਵੱਢਦੇ ਆ ਤਾਂ ਟੋਇਆਂ 'ਚ ਬੁੜਕਦੀ ਆ, ਮਸ਼ੀਨ ਦੇ ਕੁਛ ਨਾ ਕੁਛ ਟੁੱਟਣ ਦਾ ਖਤਰਾ ਰਹਿੰਦਾ। ਤੇ ਇੱਕ ਹਰ ਹਰ ਵੱਡੀ ਆ, ਬਾਕੀ ਇਹਦੇ ਵਿੱਚ ਟੋਏ ਬਾਹਲੇ ਪੱਟੇ ਹੋਏ ਨੇ ਜੰਗਲੀ ਜਾਨਵਰਾਂ ਨੇ। ਅੱਜ ਇਹਨਾਂ ਨੇ ਆਹ ਹਰ ਹਰ ਵੱਢਣੀ ਆ, ਇਹ ਤੋਂ ਬਾਅਦ ਜਿਹੜੀ ਆਹ ਹਰ ਹਰ ਦੇਖ ਲਓ ਤੁਸੀਂ ਇੱਧਰਲੇ ਪਾਸੇ, ਇਹ ਵੱਢਣੀ ਆ। ਬਾਕੀ ਮਸ਼ੀਨ ਤਿਆਰ ਆ ਆਪਣੀ? ਠੀਕ ਆ, ਠੀਕ ਆ। ਲੈ ਮੈਨੂੰ ਰਾਤ ਦੀ ਰੋਟੀ ਵਾਲੇ ਭਾਂਡੇ ਦੇ ਦਿਓ, ਉਹ ਭਾਂਡੇ ਲੈ ਜਾਣਾ ਮੈਂ ਫਿਰ, ਚਾਹੇ ਮੈਂ ਆ ਜਾਂ ਚਾਹੇ ਆਪਣਾ ਦੂਜਾ ਬੰਦਾ ਜੇ, ਤੁਹਾਨੂੰ ਰੋਟੀ ਫੜਾ ਜੂਗਾ ਵਿੱਚ ਦੀ ਆ ਕੇ। ਅੱਜ ਆਪਣੇ ਜਿਹੜੀ ਆਪਣੀ 5 ਨੰਬਰ ਮਸ਼ੀਨ ਆ, ਉਹ ਮਸ਼ੀਨ ਵੀ ਮੱਕੀ 'ਤੇ ਤਿਆਰ ਕੀਤੀ ਆ ਤੇ ਉਹਨੂੰ ਮੱਕੀ 'ਚ ਚਲਾਵਾਂਗੇ। ਤੇ ਮੈਨੂੰ ਭਾਂਡੇ ਫੜਾ ਦਿਓ ਰੋਟੀ ਵਾਲੇ, ਮੈਂ ਭਾਂਡੇ ਲੈ ਜਾਣਾ, ਰੋਟੀ ਤੁਹਾਡੀ ਚਾਹੇ ਮੈਂ ਲਿਆਵਾਂ ਚਾਹੇ ਦੂਜਾ ਬੰਦਾ ਲਿਆਵੇ। ਠੀਕ ਆ ਸੁੱਖੇ, ਤੁਸੀਂ ਕਰ ਲਓ ਮਸ਼ੀਨ ਤਿਆਰ, ਫਿਰ ਮੈਂ, ਹਾਂ, ਰੋਟੀ ਭੇਜ ਦਿਆਂ ਤੁਹਾਡੀ, ਹੈਂ। ਠੀਕ ਆ, ਠੀਕ ਆ। ਖੁਰਕੇ, ਇਹ ਜਿਹੜੀਆਂ ਤੇਰੇ ਮਗਰ ਆਹ ਤਾਰਾਂ ਲਾਈਆਂ ਹੋਈਆਂ ਨੇ ਨਾ ਖੇਤ ਦੇ ਆਲੇ ਦੁਆਲੇ, ਇਹ ਸਾਰੇ ਖੇਤਾਂ ਦੇ ਆਲੇ ਦੁਆਲੇ ਲੱਗੀਆਂ ਹੁੰਦੀਆਂ ਨੇ। ਕਈਆਂ ਨੇ ਤਾਂ ਇਹ ਖੰਭੇ ਲਾ ਰੱਖੇ ਨੇ, ਕਈ ਇਹ ਡੰਡਿਆਂ ਤੇ ਤਾਰਾਂ ਬੰਨ੍ਹ ਲੈਂਦੇ ਨੇ। ਜਿਵੇਂ ਤੂੰ ਦੇਖ ਸਕਦਾ ਇੱਧਰ ਸਾਰੇ ਡੰਡੇ ਲਾਏ ਹੋਏ ਨੇ ਇਹਨਾਂ ਨੇ। ਇਹ ਤਾਰਾਂ ਕਾਹਦੇ ਲਈ ਲਾਉਂਦੇ ਨੇ ਇੰਨੀਆਂ?
ਇਹ ਬਈ ਕਰੰਟ ਛੱਡਿਆ ਹੋਇਆ।
ਅੱਛਾ, ਹੁਣ ਛੱਡ ਦੇਣਗੇ ਰਾਤ ਨੂੰ?
ਨਾ, 24 ਘੰਟੇ ਰਹਿੰਦਾ।
ਅੱਛਾ।
ਜਾਨਵਰ ਫਸਲ ਖਰਾਬ ਕਰਦੇ ਨੇ, ਮਤਲਬ ਐਡਾ ਵੀ ਕਰੰਟ ਨਹੀਂ, ਝਟਕਾ ਜਿਹਾ ਦਿੰਦਾ, ਫਿਰ ਜਾਨਵਰ ਇਹਦੇ ਵਿੱਚ ਵੜਦੇ ਹੀ ਨਹੀਂ।
ਅੱਛਾ, ਸੋਲਰ ਸਿਸਟਮ ਵਾਲਾ ਕਰੰਟ ਹੈ।
ਸੋਲਰ ਲੱਗਿਆ, 24 ਘੰਟੇ ਕਰੰਟ ਰਹਿੰਦਾ ਇਹਨਾਂ 'ਚ।
ਠੀਕ ਆ, ਠੀਕ ਆ। ਜਿਵੇਂ ਆਪਾਂ ਹਾਂ, ਠੀਕ ਆ, ਠੀਕ ਆ।
ਜਦੋਂ ਇਹ ਵੱਢਾਂਗੇ, ਇਹ ਸੋਲਰ ਕੱਟ ਦੇਣਗੇ।
ਆਹੋ, ਇੱਥੇ ਆਲੇ ਦੁਆਲੇ ਸਾਰੇ ਜੰਗਲ ਆ ਨਾ।
ਜੰਗਲੀ ਸੂਰ ਰਹਿੰਦੇ ਨੇ।
ਹਾਂ, ਉਹ ਰਹਿੰਦੇ ਨੇ, ਜਦੋਂ ਆ ਕੇ ਅੰਦਰ ਫਸਲ ਨੂੰ ਖਰਾਬ ਕਰਦੇ ਨੇ, ਤਾਂ ਇਹਨਾਂ ਨੂੰ ਉਹਨਾਂ ਤੋਂ ਬਚਾਉਣ ਵਾਸਤੇ ਆਹ ਤਾਰਾਂ ਲਾਈਆਂ ਹੋਈਆਂ ਨੇ, ਇਹਨਾਂ ਦੇ ਵਿੱਚ ਕਰੰਟ ਛੱਡਿਆ ਹੋਇਆ। ਤੇ ਇਹ ਕਰੰਟ ਜਿਹੜਾ, ਇਹ ਸੋਲਰ ਸਿਸਟਮ ਵਾਲਾ ਕਰੰਟ ਆ। ਇਹ ਜੇ ਜਾਨਵਰ ਨੂੰ ਕਿਸੇ ਨੂੰ ਮਾਰਦਾ ਤਾਂ ਹੈ ਨਹੀਂ, 1 ਲੱਖ ਝਟਕਾ ਜਿਹਾ ਮਾਰਦਾ, ਜਿਹਦੇ ਨਾਲ ਜਾਨਵਰ ਜਿਹੜਾ ਉਹ ਡਰ ਜਾਂਦਾ, ਅੰਦਰ ਜਾ ਕੇ ਫਸਲ ਆ ਜਿਹੜੀ ਉਹ ਖਰਾਬ ਨਹੀਂ ਕਰਦਾ। ਤੇ ਇਹਨਾਂ ਨੇ ਹਰ ਹਰ ਦੇ ਆਲੇ ਦੁਆਲੇ ਲਾ ਰੱਖੀਆਂ ਨੇ ਤਾਰਾਂ, ਤੇ ਇੱਧਰੋਂ ਸਾਹਮਣੇ ਚਣਿਆਂ ਦਾ ਖੇਤ ਆ, ਉਹਨਾਂ ਨੇ ਚਣਿਆਂ ਦੇ ਆਲੇ ਦੁਆਲੇ ਲਾ ਰੱਖੀਆਂ ਨੇ ਤਾਰਾਂ। ਇਹ ਸਾਰੇ ਖੇਤਾਂ ਦੇ ਆਲੇ ਦੁਆਲੇ ਜਿੱਥੇ ਜਿੱਥੇ ਫਸਲ ਆ, ਐ ਤਾਰਾਂ ਲਾ ਲੈਂਦੇ ਨੇ ਵੀ ਰਾਤ ਨੂੰ ਤਾਂ ਜੋ ਜੰਗਲੀ ਜਾਨਵਰ ਆ ਕੇ ਫਸਲ ਨਾ ਖਰਾਬ ਕਰਨ। ਇੱਧਰ ਸੋਲਰ ਲੱਗਿਆ ਹੋਇਆ ਕਿਤੇ? ਠੀਕ ਆ, ਠੀਕ ਆ। ਸੋਲਰ ਸਿਸਟਮ ਵੀ ਦਿਖਾਉਣਾ ਜਿਹੜਾ ਇਹਨਾਂ ਨੇ ਲਾ ਰੱਖਿਆ, ਜਿਹਦੇ ਨਾਲ ਇਹਨਾਂ 'ਚ ਕਰੰਟ ਛੱਡਦੇ ਨੇ ਇਹ। ਠੀਕ ਹੈ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ, ਆਹ ਸੋਲਰ ਵਾਲੀ ਪਲੇਟ ਲੱਗੀ ਹੋਈ ਆ। ਇਹ ਪਲੇਟ ਨਾਲ ਇਹ ਇਹਨਾਂ ਤਾਰਾਂ ਦੇ ਵਿੱਚ ਕਰੰਟ ਛੱਡਦੇ ਨੇ। ਇਹਨਾਂ ਨੇ ਇੱਕ ਤਾਰ ਆਹ ਗੱਡ ਕੇ ਧਰਤੀ 'ਚ ਅਰਥ ਬਣਾ ਰੱਖਿਆ ਤੇ ਦੂਜੀ ਤਾਰ ਆ ਜਿਹੜੀ ਉਹ ਇਹ ਲੋਹੇ ਦੀਆਂ ਤਾਰਾਂ ਨੂੰ ਲਾ ਰੱਖੀ ਆ। ਤੇ ਬਾਕੀ ਜੇ ਆਪਾਂ ਇਹਦੇ ਵਿੱਚ ਗੱਲ ਕਰੀਏ ਤਾਂ ਕਰੰਟ ਚੱਲ ਰਿਹਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਇਹ ਇਹਦੇ ਨਾਲ ਇਹਨਾਂ ਤਾਰਾਂ ਦੇ ਵਿੱਚ ਕਰੰਟ ਜਿਹਾ ਛੱਡ ਕੇ ਰੱਖਦੇ ਨੇ। ਇਹ ਇੱਕ ਝੂਟਾ ਜਿਹਾ ਮਾਰਦਾ, ਜਿਹਦੇ ਨਾਲ ਜਿਹੜੇ ਜੰਗਲੀ ਜਾਨਵਰ ਨੇ ਉਹ ਡਰ ਜਾਂਦੇ ਨੇ ਤੇ ਅੰਦਰ ਜਾ ਕੇ ਫਸਲ ਨਹੀਂ ਖਰਾਬ ਕਰਦੇ, ਕਿਉਂਕਿ ਆਲੇ ਦੁਆਲੇ ਜੇ ਗੱਲ ਕਰੀਏ ਤਾਂ ਸਾਰੇ ਜੰਗਲ ਆ ਤੇ ਜੰਗਲੀ ਜਾਨਵਰ ਖਾਸੇ ਨੇ। ਤਾਂ ਕਰਕੇ ਸਾਰੇ ਖੇਤਾਂ ਵਾਲਿਆਂ ਨੇ ਆਪਦੇ ਖੇਤਾਂ ਦੇ ਆਲੇ ਦੁਆਲੇ ਇਹ ਜਿਹੜਾ ਸੋਲਰ ਵਾਲਾ ਸਿਸਟਮ ਆ, ਇਹ ਲਾਇਆ ਹੋਇਆ ਤੇ ਖੇਤ ਦੇ ਆਲੇ ਦੁਆਲੇ ਐਵੇਂ ਤਾਰਾਂ ਲਾਈਆਂ ਹੋਈਆਂ ਨੇ। ਸੁੱਖੇ, ਮੈਂ ਕਹਿਣਾ ਹੱਥ ਲਾ ਕੇ ਦੇਖ ਤੂੰ।
ਲੱਦ ਕੇ ਮਾਰੂ।
ਹੈ, ਝੂਟਾ ਜਿਹਾ ਮਾਰਦਾ ਵਧੀਆ, ਹਨਾ?
ਨਾ, ਨਾ, ਛੱਡ ਦਿੰਦਾ।
ਐ ਵਗਾ ਕੇ ਮਾਰਦਾ। ਠੀਕ ਆ, ਠੀਕ ਆ।
ਆਪਾਂ ਆਪਣੀ 3 ਨੰਬਰ ਮਸ਼ੀਨ ਕੋਲੋਂ ਆਪਣੇ ਰੂਮ 'ਚ ਜਿਹੜੀ 5 ਨੰਬਰ ਮਸ਼ੀਨ ਆ, ਉਹਦੇ ਕੋਲ ਆ ਗਏ। ਇਹ ਮਸ਼ੀਨ ਹੁਣ ਤੱਕ ਜਵਾਰ ਦੀ ਵਾਢੀ ਤੇ ਚੱਲੀ ਆ ਤੇ ਰਾਤ ਆਪਾਂ ਨੇ ਇਹ ਮਸ਼ੀਨ ਮੱਕੀ ਦੀ ਵਾਢੀ ਵਾਸਤੇ ਤਿਆਰ ਕੀਤੀ ਆ। ਮੱਕੀ ਦੀ ਵਾਢੀ 'ਚ ਤਿਆਰ ਕਰਨ ਵਾਸਤੇ ਆਪਾਂ ਨੇ ਤੇ ਜਿਹੜਾ ਇਹ ਕਟਰ ਆ, ਕਟਰ ਦੀਆਂ ਫਿੰਗਰਾਂ ਦੇ ਉੱਪਰ ਆਹ ਮੱਕੀ ਵਾਲੇ ਪਾਈਪ ਲਾ ਤੇ। ਆਪਾਂ ਇਹ ਪਾਈਪ ਲਾਉਣ ਤੋਂ ਬਾਅਦ ਫੇਰ ਮੱਕੀ ਦੀ ਵਾਢੀ ਕਰਦੇ ਹੁੰਦੇ ਆ। ਬਾਕੀ ਜੇ ਆਪਾਂ ਇਹਦੇ ਵਿੱਚ ਥ੍ਰੈਸ਼ਰ ਬਾਸਕਟ ਦੀ ਗੱਲ ਕਰੀਏ, ਜਵਾਰ ਦੇ ਵਿੱਚ ਵੀ ਕਣਕ ਵਾਲਾ ਥ੍ਰੈਸ਼ਰ ਬਾਸਕਟ ਚੱਲਦਾ ਤੇ ਮੱਕੀ ਦੇ ਵਿੱਚ ਵੀ ਕਣਕ ਵਾਲਾ ਥ੍ਰੈਸ਼ਰ ਬਾਸਕਟ ਚੱਲਦਾ। ਥ੍ਰੈਸ਼ਰ ਬਾਸਕਟ ਉਹੀ ਆ, ਇੱਕ ਲਿਆ ਕੇ ਕੱਲ੍ਹ ਇਹਦੇ ਕਲੱਚ ਦਾ ਕੰਮ ਕੀਤਾ ਤੇ ਬਾਕੀ ਜਿਹੜਾ ਤੁਸੀਂ ਕਟਰ ਤੇ ਆ ਪਾਈਪ ਦੇਖਦੇ ਹੋ, ਇਹ ਪਾਈਪ ਲਾਏ ਨੇ ਆਪਾਂ ਨੇ। ਇਹ ਮਸ਼ੀਨ ਆਪਣੀ ਤਿਆਰ ਆ ਮੱਕੀ ਦੀ ਵਾਢੀ ਵਾਸਤੇ ਤੇ ਇਹਨੂੰ ਲੈ ਕੇ ਚੱਲਦੇ ਆ ਹੁਣ ਵਾਢੀ ਕਰਨ ਨੂੰ। ਬਾਕੀ ਜਿਹੜੇ ਤੁਸੀਂ ਆਹ ਟਾਇਰ ਦੇਖ ਰਹੇ ਹੋ, ਇਹ ਟਾਇਰ ਆਪਾਂ ਨੇ ਆਪਣੀ 4 ਨੰਬਰ ਮਸ਼ੀਨ ਵਾਸਤੇ ਮੰਗਾਏ ਨੇ। ਉਹਦੇ ਟਾਇਰ ਘਸ ਗਏ ਸੀ ਤੇ ਇੱਕ ਟਾਇਰ ਦੇ ਸਾਈਡ ਤੇ ਕੱਟ ਲੱਗ ਗਿਆ ਸੀ। ਉਹ ਟਾਇਰ ਥੋੜ੍ਹਾ ਜਿਹਾ ਰਿਸਕ ਵਾਲਾ ਕੰਮ ਆ। ਕੱਲ੍ਹ ਆਪਾਂ ਇਹ ਟਾਇਰਾਂ ਦਾ ਜੋੜਾ ਬੁੱਕ ਕਰਿਆ ਸੀ ਤੇ ਸਵੇਰੇ ਟਾਇਰ ਆ ਗਏ। ਇਹ ਆਪਣੇ BKT company 'ਚ ਟਾਇਰ ਮੰਗਾਏ ਨੇ। ਇਹ ਦੋਹੇ ਟਾਇਰ ਤੇ ਦੋਹੇ ਟਿਊਬਾਂ ਆਪਣੇ BKT company 'ਚ ਮੰਗਾਏ ਨੇ। ਤੇ ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਦੋਹੇ ਟਿਊਬਾਂ, ਦੋਹੇ ਟਾਇਰ ਤੇ ਆਉਣ ਦਾ ਕਿਰਾਇਆ ਲਾ ਕੇ ਇਹ ਆਪਾਂ ਨੂੰ ਤਕਰੀਬਨ ਤਕਰੀਬਨ 90,000 ਰੁਪਏ 'ਚ ਪੈ ਗਏ ਟਾਇਰ। ਬਾਕੀ ਜਿਹੜੀ ਆਪਣੀ 4 ਨੰਬਰ ਮਸ਼ੀਨ ਆ, ਉਹਦੇ ਕੋਲ 5 ਕਿੱਲੇ ਨੇ ਜਵਾਰ ਦੀ ਵਾਢੀ ਦੇ, ਉਹ ਵੱਢ ਕੇ ਆਉਂਦੀ ਆ ਤੇ ਆਉਣ ਤੋਂ ਬਾਅਦ ਫਿਰ ਜਿਹੜੇ ਟਾਇਰ ਨੇ ਕਰਾਉਣਾ ਉਹ ਮਸ਼ੀਨ ਤੇ ਫਿੱਟ। ਤੇ ਬਾਕੀ ਹੁਣ ਪਹਿਲਾਂ ਆਪਾਂ ਜਿਹੜੀ ਆਪਣੀ ਇਹ ਮਸ਼ੀਨ ਆ, ਇਹਨੂੰ ਮੱਕੀ ਦੀ ਵਾਢੀ ਵਾਸਤੇ ਲੈ ਕੇ ਚੱਲਦੇ ਹਾਂ। ਆਪਾਂ ਮਸ਼ੀਨ ਲੈ ਕੇ ਖੇਤ 'ਚ ਆ ਗਏ ਤੇ ਆਪਾਂ ਇਹ ਮਸ਼ੀਨ ਆ ਜਿਹੜੀ ਮੱਕੀ ਤੇ ਤਿਆਰ ਕਰਕੇ ਲਿਆਏ ਸੀ। ਪਹਿਲਾਂ ਖੇਤ ਵਾਲਾ ਬੰਦਾ ਨਹੀਂ ਆਇਆ, ਜੇ ਆਇਆ ਤਾਂ ਖਾਸੀ ਲੇਟ ਆਇਆ। ਤੇ ਉਹ ਤੋਂ ਬਾਅਦ ਉਰੇ ਆ ਕੇ ਇਹ ਕਹਿੰਦਾ ਵੀ ਪਹਿਲਾਂ ਮੱਕੀ ਦੀ ਵਾਢੀ ਨਹੀਂ ਕਰਨੀ, ਜਿਹੜੇ ਬੰਦੇ ਦੀ ਮੱਕੀ ਆ ਉਸੇ ਬੰਦੇ ਦੇ ਜਵਾਰ ਦੇ ਸਾਹਮਣੇ ਜਿਹੜੇ ਤੁਸੀਂ ਆਹ ਖੇਤ ਦੇਖ ਰਹੇ ਹੋ, ਇਹ 4 ਕਿੱਲੇ ਨੇ। ਇਹ ਕਹਿੰਦਾ ਪਹਿਲਾਂ ਮੇਰੇ ਜਵਾਰ ਦੇ ਖੇਤ ਦੀ ਵਾਢੀ ਕਰੋ, ਉਹ ਤੋਂ ਬਾਅਦ ਜਿਹੜਾ ਸਾਹਮਣੇ ਤੁਸੀਂ ਆਹ ਮੱਕੀ ਦਾ ਖੇਤ ਦੇਖ ਰਹੇ ਹੋ, ਇਹ ਖੇਤ ਵੱਢਣਾ ਆਪਾਂ ਨੇ। ਪਹਿਲਾਂ ਹੁਣ ਇਹ ਜਵਾਰ ਦੀ ਵਾਢੀ ਕਰਾਂਗੇ, ਉਹ ਤੋਂ ਬਾਅਦ ਇਹ ਮੱਕੀ ਦੇ ਖੇਤ ਦੀ ਵਾਢੀ ਕਰਾਂਗੇ। ਉਧਰੋਂ ਜਿਹੜੇ ਆਪਣੇ 4 ਨੰਬਰ ਮਸ਼ੀਨ ਵਾਲੇ ਮੁੰਡੇ ਨੇ, ਉਹਨਾਂ ਦਾ ਫੋਨ ਆ ਗਿਆ, ਉਹ ਰੂਮ ਦੇ ਵਿੱਚੋਂ ਟਾਇਰ ਲੱਦ ਕੇ ਲੈ ਗਏ ਟਾਇਰ ਵਾਲੀ ਦੁਕਾਨ ਤੇ, ਤੇ ਟਾਇਰ ਲੱਗੇ ਹੋਏ ਨੇ ਬਦਲਾਉਣ। ਇਹ ਜਵਾਰ ਦੀ ਵਾਢੀ ਕਰਨਗੇ ਤੇ ਆਪਾਂ ਜਿਹੜੇ ਆਪਣੇ ਮੁੰਡੇ ਟਾਇਰ ਬਦਲਾ ਰਹੇ ਨੇ 4 ਨੰਬਰ ਵਾਲੇ, ਉਹਨਾਂ ਕੋਲ ਚੱਲਾਂਗੇ। ਤੁਸੀਂ ਐਂ ਕਰਿਓ ਜੀ, ਮੈਨੂੰ ਤਾਂ ਐਂ ਤੀ ਵੀ ਇਹ ਪਹਿਲਾਂ ਮੱਕੀ ਚਲਾਊਗਾ, ਪਰ ਇਹ ਕਹਿੰਦਾ ਮੇਰੇ 4 ਕਿੱਲੇ ਜਵਾਰ ਦੇ ਨੇ, ਵੀ ਪਹਿਲਾਂ ਜਵਾਰ ਵੱਢੋ, ਉਹ ਤੋਂ ਬਾਅਦ ਆ ਮੱਕੀ ਜਿਹੜੀ ਇਸੇ ਦੀ ਆ, ਇਹ ਵੱਢਣੀ ਆ। ਤੇ ਜਿਹੜੇ 4 ਨੰਬਰ ਮਸ਼ੀਨ ਵਾਲੇ ਮੁੰਡੇ ਨੇ, ਉਹ ਆ ਗਏ, ਉਹਨਾਂ ਦਾ ਫੋਨ ਆ ਗਿਆ, ਉਹ ਟਾਇਰ ਲੈ ਗਏ ਰੂਮ ਚੋਂ ਲੱਦ ਕੇ। ਤੇ ਮੈਂ ਜਾਨਾ ਦੁਕਾਨ ਤੇ ਟਾਇਰ ਵਾਲੀ ਤੇ, ਉਹ ਮਸ਼ੀਨ ਤੇ ਟਾਇਰ ਚੇਂਜ ਕਰਾ ਕੇ ਲਿਆਉਣਾ। ਤੇ ਤੁਸੀਂ ਜਦ ਤੱਕ ਜਵਾਰ ਵੱਢੋ, ਜੇ ਅੱਜ ਟਾਈਮ ਲੱਗੇ ਤਾਂ ਮੱਕੀ ਦੀ ਵਾਢੀ ਕਰਾਂਗੇ ਤੇ ਨਹੀਂ ਫਿਰ ਅੱਜ ਆਪਾਂ ਜਵਾਰ ਦੀ ਵਾਢੀ ਕਰਨ ਤੋਂ ਬਾਅਦ ਮਸ਼ੀਨ ਖੜਾ ਦਾਂਗੇ।
ਠੀਕ।
ਆਪਾਂ ਆ ਗਏ ਆਪਣੇ 4 ਨੰਬਰ ਮਸ਼ੀਨ ਵਾਲੇ ਬੰਦਿਆਂ ਕੋਲ। ਇਹਨਾਂ ਨੇ ਜਵਾਰ ਦੀ ਵਾਢੀ ਦਾ ਕੰਮ ਨਿਬੇੜ ਕੇ ਰੂਮ ਦੇ ਵਿੱਚੋਂ ਟਾਇਰ ਚੱਕ ਲਿਆਂਦੇ ਸੀ ਤੇ ਮਸ਼ੀਨ ਦੇ ਫਿੱਟ ਲੱਗੇ ਹੋਏ ਨੇ ਕਰਾਉਣ। ਇੱਕ ਟਾਇਰ ਫਿੱਟ ਕਰਾ ਲਿਆ ਤੇ ਟਾਇਰ ਲਾਉਣ ਲੱਗੇ ਹੋਏ ਨੇ ਮਸ਼ੀਨ ਦੇ। ਇਹ ਤੋਂ ਬਾਅਦ ਜਿਹੜਾ ਦੂਜਾ ਟਾਇਰ ਆ, ਉਹ ਖੋਲ੍ਹ ਕੇ ਉਹ ਲਵਾਵਾਂਗੇ। ਜਿਹੜੇ ਮਸ਼ੀਨ ਦੇ ਪੁਰਾਣੇ ਟਾਇਰ ਨੇ, ਹਾਲਤ ਹੈ ਜਿਹੜੀ ਉਹ ਖਾਸੀ ਖਰਾਬ ਹੋ ਗਈ ਸੀ। ਜੇ ਟਾਇਰ ਦੇਖੀਏ ਤਾਂ ਟਾਇਰ ਖਾਸੇ ਘਸ ਗਏ ਸੀ। ਬਾਕੀ ਜਿਹੜਾ ਇਹ ਟਾਇਰ ਆ, ਟਾਇਰ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਵੀ ਇਹਦੇ ਖਾਸਾ ਵੱਡਾ ਕੱਟ ਲੱਗ ਗਿਆ ਸੀ। ਜਦੋਂ ਕੱਟ ਲੱਗਿਆ ਸੀ ਉਦੋਂ ਛੋਟਾ ਜਿਹਾ ਕੱਟ ਸੀ, ਪਰ ਹੁਣ ਖਾਸਾ ਖੁੱਲ੍ਹ ਗਿਆ ਇਹ ਕੱਟ। ਜੇ ਆਪਾਂ ਇਹਨੂੰ ਲੈ ਕੇ ਰੋਡ ਤੇ ਜਾਂਦੇ ਹਾਂ ਤਾਂ ਰਿਸਕ ਵਾਲਾ ਕੰਮ ਆ, ਤਾਂ ਕਰਕੇ ਆਪਣੇ ਮਸ਼ੀਨ ਦੇ ਟਾਇਰਾਂ ਦਾ ਜੋੜਾ ਲਵਾਤਾ। ਆਪਣਾ ਮਸ਼ੀਨ ਤੇ ਟਾਇਰ ਲਵਾਉਣ ਵਾਲਾ ਕੰਮ ਹੋ ਗਿਆ ਮੁਕੰਮਲ। ਤੇ ਉਹ ਤੋਂ ਬਾਅਦ ਹੁਣ ਜਿਹੜੇ ਪੁਰਾਣੇ ਟਾਇਰ ਨੇ, ਇਹਨਾਂ ਨੂੰ ਕਾਟਰ 'ਚ ਲੱਦਦੇ ਆ। ਕਾਟਰ 'ਚ ਲੱਦਣ ਤੋਂ ਬਾਅਦ ਫਿਰ ਆਪਣੇ ਠਿਕਾਣੇ ਤੇ ਲੈ ਕੇ ਚੱਲਦੇ ਆ। ਜਾਂਦੇ ਹੋਏ ਆਪਾਂ ਇਹ ਮਸ਼ੀਨ ਦਾ ਜਿਹੜਾ ਡੀਜ਼ਲ ਟੈਂਕ ਆ, ਉਹਨੂੰ ਫੁੱਲ ਕਰਾਵਾਂਗੇ, ਉਹ ਤੋਂ ਬਾਅਦ ਲੈ ਕੇ ਚੱਲਾਂਗੇ। ਮਾਮਾ, ਜਾਂਦੇ ਹੋਏ ਨਾ ਇਹਦਾ ਡੀਜ਼ਲ ਟੈਂਕ ਜਿਹੜਾ ਉਹ ਫੁੱਲ ਕਰਵਾ ਲਿਓ। ਹਾਂ, ਟਾਇਰ ਲੱਦ ਲਓ, ਉਹ ਤੋਂ ਬਾਅਦ ਡੀਜ਼ਲ ਟੈਂਕ ਫੁੱਲ ਕਰਵਾ ਕੇ ਫੇਰ ਲੈ ਕੇ ਚੱਲਾਂਗੇ ਆਪਾਂ, ਠੀਕ ਆ? ਮਸ਼ੀਨ ਦਾ ਡੀਜ਼ਲ ਟੈਂਕ ਹੋ ਗਿਆ ਫੁੱਲ ਤੇ ਮਸ਼ੀਨ ਦੇ ਵਿੱਚ ਪੂਰਾ 20,000 ਦਾ ਡੀਜ਼ਲ ਆਇਆ ਤੇ ਟੈਂਕ ਭਰ ਗਿਆ ਤੇ ਹੁਣ ਮਸ਼ੀਨ ਲੈ ਕੇ ਚੱਲਦੇ ਆਪਣੇ ਠਿਕਾਣੇ ਤੇ। ਜੇ ਡੀਜ਼ਲ ਦੀ ਗੱਲ ਕਰੀਏ ਤਾਂ ਡੀਜ਼ਲ 20,000 ਦਾ ਪਿਆ ਤੇ 20,000 'ਚ ਮਸ਼ੀਨ ਦਾ ਡੀਜ਼ਲ ਟੈਂਕ ਫੁੱਲ ਹੋ ਗਿਆ।